ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਤਾਜ਼ੀਆਂ ਸੂਈਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਪੂ ਜੀ ਨਾਲ ਗੱਲਬਾਤ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਪੂ?
ਠੀਕ ਹੈ ਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਨਾਮ ਬਲਦੇਵ ਸਿੰਘ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਠੀਕ ਆ। ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਪੂ?
ਨੇੜੇ ਜਲਾਲ, ਸਲਾਬਪੁਰਾ, ਕੰਡਾਨਾ, ਗੁੰਮਟੀ।
ਠੀਕ ਆ।
ਹਾਂ।
ਇਹ ਪਿੰਡ ਨੇੜੇ ਨੇੜੇ ਰਹਿ ਜਾਂਦਾ। ਕੰਟੈਕਟ ਨੰਬਰ ਬੋਲ ਦਿਓ ਬਾਪੂ ਆਪਣਾ।
ਨੰਬਰ?
ਹਾਂ।
9804908841।
ਇਹ ਬਾਪੂ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ, ਜਿਹੜੀ ਆਪਾਂ ਸਾਹਮਣੇ ਆ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਹੈ ਜੀ।
ਕਿੰਨਾ ਟਾਈਮ ਹੋ ਗਿਆ ਬਾਪੂ ਸੂਈ ਨੂੰ?
ਇਹਨੂੰ 15 ਦਿਨ ਹੋ ਗਏ ਜੀ।
ਠੀਕ ਆ। ਬੱਚਾ ਬਾਪੂ ਇਹਦੇ ਮਗਰ?
ਵੱਛਾ ਹੈ ਜੀ।
ਬੱਚਾ ਆ ਖੜਾ ਬਾਈ, ਬੱਚਾ ਇਹਦੇ ਮਗਰ। 15 ਦਿਨ ਹੋ ਗਏ ਸੂਈ ਨੂੰ, ਹਨਾ?
ਹਾਂਜੀ।
ਕਿੰਨਾ ਦੁੱਧ ਆ ਬਾਪੂ ਇਸ ਟਾਈਮ?
15 ਲੀਟਰ ਹੈ ਜੀ।
ਕਿੰਨਾ ਬਾਪੂ?
15 ਲੀਟਰ।
ਠੀਕ ਆ। ਤੇ ਜੇ ਕੋਈ ਵੀਰ ਦੋ ਟਾਈਮ ਚਵਾਈ ਕਰਨੀ ਚਾਹੁੰਦਾ ਹੋਵੇ?
ਚੋ ਸਕਦਾ।
ਠੀਕ ਆ ਬਾਪੂ।
ਹਾਂਜੀ।
ਜੇ ਬਾਪੂ ਕਹਿੰਦਾ ਮੰਨ ਕੇ ਚੱਲੋ ਵੀ ਦੋ ਟਾਈਮ ਬਾਈ ਚਵਾਈ ਵੀ ਕਰਨੀ ਚਾਹੁੰਦੇ ਹੋ ਤਾਂ ਵੀ ਕਰ ਸਕਦੇ ਹੋ। ਬਾਕੀ ਥਣਾਂ ਦੀ ਕੁਆਲਿਟੀ ਦੀ ਗੱਲ ਕਰੀਏ, ਥਣ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੀ ਬਿੱਥੀ ਤੇ ਲੱਗੇ ਹੋਏ ਆ। ਚਵਾਈ ਬਾਪੂ ਕਿਵੇਂ ਆ?
ਚਵਾਈ ਬਹੁਤ ਮੋਟਾ ਮੋਟੀ ਧਾਰ ਹੈ।
ਠੀਕ ਆ।
ਹਾਂਜੀ।
ਹਵਾਨਾ ਬਾਈ ਚੈੱਕ ਕਰਾਣਾ, ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਹਵਾਨਾ ਗਾ, ਫਿਟਿੰਗ ਵਾਲਾ ਹਵਾਨਾ ਗਾ। ਤੇ ਬਾਪੂ ਖੋਲ ਦੋ, ਤੋਰ ਦੋ ਮਾੜੀ ਜੀ ਖੋਲ ਕੇ। ਗਰਮੀ ਬਾਈ ਬਿਲਕੁਲ ਨਹੀਂ ਮੰਨਦੀ, ਕਿਉਂਕਿ ਗਰਮੀਆਂ 'ਚ ਹੰਡਰ ਵਾਲੀ ਬਰੀਡ ਆ ਗਈ। ਹੁਣ ਜਿਵੇਂ ਗਰਮੀ ਦਾ ਮੌਸਮ ਚੱਲ ਰਿਹਾ। ਤੇ ਬਾਪੂ ਫੈਟ ਫੂਟ ਕਿਵੇਂ ਆਉਂਦੀ ਆ?
ਫੈਟ ਤਾਂ ਜੀ ਆਉਂਦੀ ਆ ਜੀ 5.5।
ਠੀਕ ਆ ਬਾਪੂ। ਉਹ ਠੰਡੀ ਸੀਲ ਆ?
ਹਾਂ ਜੀ।
ਤੁਸੀਂ ਵੀ ਚਵਾਈ ਕਰਦੇ ਹੋਗੇ ਫਿਰ?
ਹੈਂ?
ਚਵਾਈ ਤੁਸੀਂ ਵੀ ਕਰਦੇ ਹੋ?
ਹਾਂ, ਘਰ ਦੇ ਵੀ ਕਰ ਲੈਂਦੇ।
ਠੀਕ ਆ ਬਾਪੂ। ਲੈ ਬਾਈ ਤੋਰਾ ਤਾਰਾ ਚੈੱਕ ਕਰੋ, ਕਰਮ ਵਾਲੀ ਦਾ ਇੱਕ ਨੰਬਰ ਤੋਰਾ ਗਾ। ਤੇ ਹਵਾਨੇ ਦੀ ਗੱਲ ਕਰੀਏ, ਹਵਾਨਾ ਬਹੁਤ ਸੋਹਣਾ ਗਾ। ਬਾਕੀ ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ ਹੈਗੇ। ਤੇ ਬਾਪੂ ਫਿਰ ਕੀ ਮੁੱਲ ਰਹੂ ਇਹਦਾ?
ਇਹਦਾ ਮੁੱਲ ਜੀ 55,000।
ਹੋ ਜੂ ਮਾਣ ਤਾਣ?
ਮਾੜਾ ਮੋਟਾ।
ਠੀਕ ਆ, ਲੈ ਚੱਲ ਬਾਪੂ ਅੰਦਰ। ਬਾਕੀ ਤੋਰਾ ਤਾਰਾ ਵੀ ਬਾਈ ਇੱਕ ਨੰਬਰ ਆ। ਤੇ ਥਣਾਂ ਦੀ ਜੇ ਗੱਲ ਕਰੀਏ, ਥਣ ਬਹੁਤ ਚੰਗਾ ਲੱਗਾ ਵਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ ਆ। ਤੇ ਅੱਗੇ ਬਾਪੂ 2 ਨੰਬਰ ਤੇ, ਇਹ ਕਿਹੜਾ ਸੂਏ ਸੂਈ ਵੀ ਆ?
ਇਹ ਵੀ ਦੂਜਾ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਿਆ 20-25 ਦਿਨ ਹੋ ਗਏ ਜੀ।
ਠੀਕ ਆ। ਬੱਚਾ ਬਾਪੂ ਇਹਦਾ?
ਬੱਚਾ ਇਹਦਾ ਪੂਰਾ ਹੋ ਗਿਆ।
ਐਕਸਪਾਇਰ ਹੋ ਗਿਆ।
ਹਾਂ।
ਠੀਕ ਆ ਬਾਪੂ। ਤੇ ਕਿੰਨਾ ਦੁੱਧ ਆ ਬਾਪੂ ਇਹਦੇ ਥੱਲੇ?
ਇਹ ਤੇ ਹੈਗਾ 13-14 ਲੀਟਰ।
ਠੀਕ ਆ। ਬਾਕੀ ਹਵਾਨਾ ਬਾਈ ਆਪਾਂ ਇਹਦਾ ਵੀ ਚੈੱਕ ਕਰਵਾਉਣਾ। ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਗਾ, ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ, ਚਾਰੇ ਥਣ ਪੂਰੇ ਗੈਪ ਤੇ ਲੱਗੇ ਵਾ। ਥਣ ਦੀ ਕੁਆਲਿਟੀ ਚੈੱਕ ਕਰੋ, ਬੜਾ ਚੰਗਾ ਲੱਗਾ ਵਾ ਥਣ, ਬਹੁਤ ਚੰਗਾ। ਚਾਰੇ ਥਣ ਆ, ਮੰਨ ਲਓ ਨਿਖੜਵਾਂ ਥਣ ਆ, ਪੂਰੀ ਵਿੱਥੀ ਦੇ ਥਣ ਲੱਗਾ ਵਾ। ਖੋਲ ਦੇ ਬਾਪੂ ਇਹਨੂੰ ਵੀ ਤੋਰ ਤੇ। ਚਮਕ ਬਾਈ ਚੈੱਕ ਕਰੋ, ਫੁੱਲ ਆ। ਠੰਡੀ ਸੀਲ ਕਿਵੇਂ ਬਾਪੂ?
ਠੰਡੀ ਸੀਲ ਹੈ ਜੀ।
ਠੀਕ ਆ। ਚਵਾਈ ਚਬੂਈ ਕਿਵੇਂ ਲੱਗੀ ਆ?
ਚਵਾਈ ਪੂਰੀ ਗਾਰੰਟੀ ਹੈ।
ਠੀਕ ਆ।
ਹਾਂਜੀ।
ਖੋਲ ਲਿਆਓ ਬਾਪੂ, ਇਹਨੂੰ ਵੀ ਆਪਾਂ ਤੋਰ ਦਨੇ। ਕੱਦ ਬਾਈ ਚੰਗਾ ਗਾ, ਬਰੀਡ ਚੰਗੀ ਆ। ਬਾਕੀ ਫੇਸ ਕੁਆਲਿਟੀ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਦੇ। ਫੇਸ ਕੁਆਲਿਟੀ ਚੈੱਕ ਕਰੋ, ਬਹੁਤ ਚੰਗੀ ਆ। ਬਾਪੂ, ਗਰਮੀ ਗੁਰਮੀ ਮੰਨਦੀ ਹੋਊ ਕਿ ਮੰਨਦੀ ਨਹੀਂ?
ਇਹ ਨਹੀਂ ਮੰਨਦੀਆਂ ਜੀ।
ਠੀਕ ਆ। ਗਰਮੀ ਬਾਪੂ ਕਹਿੰਦਾ ਬਾਈ ਦੋਵੇਂ ਨਹੀਂ ਜਮਾ ਮੰਨਦੀਆਂ। ਬਾਕੀ ਹਵਾਨਾ ਚੈੱਕ ਕਰੋ, ਬਹੁਤ ਸੋਹਣਾ ਹਵਾਨਾ ਗੱਲ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦਾ ਥਣ ਲੱਗਾ ਵਾ। ਹਵਾਨੇ ਦੀ ਫੀਟਿੰਗ ਚੈੱਕ ਕਰੋ, ਬੜੀ ਕਮਾਲ ਦੀ ਹੈਗੀ। ਲੈ ਚਲੋ ਬਾਪੂ, ਇਧਰੋਂ ਤੋਰ ਦੋ ਮਾੜੀ ਜੀ।
ਚੱਲ।
ਲੰਮੀ ਲੰਮੀ ਬਹੁਤ ਆ ਬਾਪੂ, ਹਨਾ?
ਹਾਂਜੀ, ਵੈੜ ਬਹੁਤ ਚੰਗੀ ਹੈ ਜੀ।
ਤੋਰਾ ਤਾਰਾ ਬਾਈ ਚੈੱਕ ਕਰੋ, ਇੱਕ ਨੰਬਰ ਤੋਰਾ ਗਾ। ਤੇ ਬਾਪੂ ਫਿਰ ਇਹਦਾ ਕੀ ਮੁੱਲ ਰਹੂਗਾ ਦੇਣ ਲੈਣਾ?
ਇਹਦਾ 50,000 ਹੈ।
50,000 ਰੁਪਿਆ?
ਹਾਂਜੀ।
ਠੀਕ ਆ। ਆਏ ਗਏ ਦਾ ਹੋ ਜੂ ਮਾਣ ਤਾਣ ਥੋੜਾ ਘਣਾ?
ਥੋੜਾ ਕਰਾਂ 1500 ਦਾ।
ਠੀਕ ਆ ਬਾਪੂ। ਲੈ ਚਲੋ, ਨਹੀਂ ਮੋੜ ਲਿਓ ਮਾੜੀ ਜੀ। ਲੈ ਬਾਈ ਚੈੱਕ ਕਰੋ, ਹਵਾਨਾ ਵੀ ਬਹੁਤ ਚੰਗਾ, ਚੋਣ ਚਵਾ ਵੀ ਬਾਪੂ ਕਹਿੰਦਾ ਇੱਕ ਨੰਬਰ ਲੱਗਿਆਗਾ। ਮੋੜ ਲੈ ਬਾਪੂ, ਕੋਈ ਗੱਲ ਨਹੀਂ, ਲੈ ਚਲੋ ਅੰਦਰ ਹੀ।
ਆ ਜਾ।
ਫੇਸ ਬਿਊਟੀ ਬਹੁਤ ਚੰਗੀ ਆ, ਬਾਕੀ ਪਲੀ ਵੀ ਬਈ ਫੁੱਲ ਆ।
ਅੱਛਾ, ਦੂਜੇ ਸੂਏ ਵੈੜ ਹੈ।
ਤੇ ਨਗ ਸੀਗੇ ਬਾਈ ਬਾਪੂ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਬਾਈ, ਬਾਪੂ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।